Welcome to R M collection Malerkotla. ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਬੱਚਿਆਂ ਦੀ Winter ਵਾਲੀ ਬਹੁਤ ਹੀ ਸੋਹਣੀ ਸੋਹਣੀ ਕਲੈਕਸ਼ਨ। ਸਾਈਜ਼ ਇਹਦੇ ਵਿੱਚ ਆਪਾਂ ਨੂੰ ਮਿਲ ਜਾਵੇਗਾ ਜ਼ੀਰੋ ਸਾਈਜ਼ ਤੋਂ ਲੈ ਕੇ ਇੱਕ ਸਾਲ ਤੱਕ ਦੇ ਬੱਚੇ ਦਾ। ਇਸ ਤਰ੍ਹਾਂ ਦੇ ਵਿੱਚ ਬਹੁਤ ਹੀ ਪਿਆਰੇ ਇਹਦੇ ਵਿੱਚ ਡਿਜ਼ਾਈਨ ਆਉਣਗੇ, ਜਿਵੇਂ ਇਹ ਵਾਲਾ ਡਿਜ਼ਾਈਨ ਆ, ਇਸ ਦੇ ਵਿੱਚ ਆਪਾਂ ਨੂੰ ਦੋ ਕਲਰ ਮਿਲ ਜਾਣਗੇ। ਸਭ ਤੋਂ ਪਹਿਲਾਂ ਇਹ ਡਿਜ਼ਾਈਨ ਆ, ਇਹਦੇ ਕੁਆਲਿਟੀ ਚੈੱਕ ਕਰੋ, ਦੋਨੋਂ ਸਾਈਡ ਦੇ ਉੱਪਰ ਜਿੱਪ ਹੋਏਗੀ ਇਹਦੇ, ਰੋਂਪਰ ਸਟਾਈਲ ਦੇ ਵਿੱਚ ਆਰਟੀਕਲ ਬਣਿਆ ਹੋਇਆ, ਕੁਆਲਿਟੀ ਪੂਰੀ ਪ੍ਰੀਮੀਅਮ ਹੋਏਗੀ। ਉੱਪਰੋਂ ਕੈਪ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ, ਕੈਪ ਦਾ ਵੀ ਬਹੁਤ ਹੀ ਵਧੀਆ ਡਿਜ਼ਾਈਨ ਬਣਿਆ ਹੋਇਆ ਇਹਦਾ। ਬਹੁਤ ਹੀ ਪਿਆਰੇ ਆਰਟੀਕਲ ਨੇ। ਪ੍ਰਾਈਸ ਹੋਵੇਗਾ ਇਹਦਾ ਸੱਤ ਸੌ ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਕਲਰ ਮਿਲ ਜਾਣਗੇ, ਇੱਕ ਗ੍ਰੀਨ ਕਲਰ ਆਵੇਗਾ ਔਰ ਇੱਕ ਸਕਿਨ ਵਾਲਾ, ਦੋਨੋਂ ਕਲਰ ਹੀ ਬਹੁਤ ਪਿਆਰੇ ਨੇ। ਇਸ ਤੋਂ ਬਾਅਦ ਨੈਕਸਟ ਆਰਟੀਕਲ ਇਹਦੇ ਵਿੱਚ ਆਵੇਗਾ ਇਸ ਤਰ੍ਹਾਂ ਦੇ ਵਿੱਚ, ਇਹ ਵੀ ਦੇਖੋ ਤੁਸੀਂ, ਬਹੁਤ ਹੀ ਸਾਰੇ ਰੋਂਪਰ ਦੇ ਵਿੱਚ ਨੇ ਇਹ ਵਾਲਾ ਇਹ ਵਾਲਾ ਡਿਜ਼ਾਈਨ। ਇਹਨਾਂ ਦੀ ਵੀ ਕੁਆਲਿਟੀ ਪੂਰੀ ਫਾਈਨ ਹੋਏਗੀ। ਇਹਦੇ ਵਿੱਚ ਵੀ ਸਾਈਜ਼ ਆਪਾਂ ਨੂੰ ਮਿਲ ਜਾਵੇਗਾ ਜ਼ੀਰੋ ਤੋਂ ਲੈ ਕੇ ਛੇ ਮੰਥ ਤੱਕ ਦੇ ਬੱਚੇ ਦਾ। ਡਿਜ਼ਾਈਨਿੰਗ ਪੂਰੀ ਵਧੀਆ ਹੋਏਗੀ, ਫੈਬਰਿਕ ਪੂਰੀ ਵਧੀਆ ਹੋਵੇਗੀ। ਤੇ ਇਸ ਡਿਜ਼ਾਈਨ ਦੇ ਵਿੱਚ ਵੀ ਆਪਾਂ ਨੂੰ ਦੋ ਤਿੰਨ ਕਲਰ ਮਿਲ ਜਾਣਗੇ। ਸਭ ਤੋਂ ਪਹਿਲਾਂ ਇਹ ਵਾਲਾ ਕਲਰ ਸੀ, ਉਸ ਤੋਂ ਬਾਅਦ ਇਹ ਵਾਲਾ ਕਲਰ ਆ ਜਾਏਗਾ, ਤੇ ਉਸ ਤੋਂ ਬਾਅਦ ਇੱਕ ਕਲਰ ਇਹਦੇ ਵਿੱਚ ਹੋਰ ਆਵੇਗਾ ਪੀਚ ਵਾਲਾ। ਤਿੰਨ ਇਹਦੇ ਵਿੱਚ ਕਲਰ ਆਉਣਗੇ। ਇਹਨਾਂ ਦਾ ਹੀ ਪ੍ਰਾਈਸ ਹੋਏਗਾ ਸੱਤ ਸੌ ਰੁਪਏ। ਉਸ ਤੋਂ ਬਾਅਦ ਇਸ ਦੇ ਵਿੱਚ ਹੋਰ ਵਧੀਆ ਕੁਆਲਿਟੀ ਆਪਾਂ ਨੂੰ ਮਿਲ ਜਾਏਗੀ, ਉਹਨਾਂ ਦੇ ਵਿੱਚ ਸਾਈਜ਼ ਵੀ ਵੱਡੇ ਮਿਲ ਜਾਣਗੇ ਆਪਾਂ ਨੂੰ। ਇਦਾਂ ਦੇ ਟਰੈਕ ਸੂਟ ਸਟਾਈਲ ਦੇ ਵਿੱਚ ਬਹੁਤ ਹੀ ਵਧੀਆ ਆਰਟੀਕਲ ਹੋਣਗੇ, ਬਹੁਤ ਸੌਫਟ ਤੇ ਸਟ੍ਰੈਚੇਬਲ ਫੈਬਰਿਕ ਹੋਏਗੀ। ਨੇੜੇ ਤੋਂ ਆ ਕੇ ਕੁਆਲਿਟੀ ਚੈੱਕ ਕਰੋ ਇੱਕ ਵਾਰ, ਸਾਰਾ ਡਿਟੇਲਿੰਗ ਦੇ ਵਿੱਚ ਵਰਕ ਹੋਵੇਗਾ ਇਹਦੇ ਅੰਦਰੋਂ ਵੀ ਕੁਆਲਿਟੀ ਚੈੱਕ ਕਰੋ ਇੱਕ ਵਾਰ, ਸਾਰੇ ਸੌਫਟ ਕੁਆਲਿਟੀ ਆਲ ਓਵਰ, ਜਿੱਦਾਂ ਐਲ ਵੀ ਦੇ ਓਰੀਜਨਲ ਆਰਟੀਕਲ ਹੁੰਦੇ ਨੇ ਉਦਾਂ ਸੇਮ ਛੋਟੇ ਸਾਈਜ਼ਾਂ ਦੇ ਵਿੱਚ ਬਣੇ ਹੋਏ ਨੇ ਪੀਸ ਇਹ। ਤੇ ਇਹ ਵਾਲੇ ਆਰਟੀਕਲ ਦਾ ਪ੍ਰਾਈਸ ਹੋਏਗਾ ਨੌ ਸੌ ਪੰਜਾਹ ਰੁਪਏ। ਸਾਈਜ਼ ਇਹਦੇ ਵਿੱਚ ਆਪਾਂ ਨੂੰ ਮਿਲ ਜਾਵੇਗਾ ਅਠਾਰਾਂ, ਵੀਹ, ਬਾਈ। ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆਵੇਗਾ, ਇਹਦੇ ਵਿੱਚ ਸਕਿਨ ਕਲਰ ਸੀ, ਇੱਕ ਇਹਦੇ ਵਿੱਚ ਮਿਲ ਜਾਏਗਾ ਆਪਾਂ ਨੂੰ ਗ੍ਰੇ ਕਲਰ। ਦੋ ਕਲਰ ਨੇ, ਦੋਨਾਂ ਦੇ ਵਿੱਚ ਆਪਾਂ ਨੂੰ ਅਠਾਰਾਂ, ਵੀਹ, ਬਾਈ ਤਿੰਨ ਤਿੰਨ ਸਾਈਜ਼ ਮਿਲ ਜਾਣਗੇ। ਪ੍ਰਾਈਸ ਹੋਏਗਾ ਨੌ ਸੌ ਪੰਜਾਹ ਰੁਪਏ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਨੈਕਸਟ ਆਰਟੀਕਲ ਆਵੇਗਾ, ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਇਹ ਵਾਲਾ, ਇਹਦੇ ਵਿੱਚ ਓਨਲੀ ਕਰੀਮ ਕਲਰ ਅਵੇਲੇਬਲ ਆ। ਇਹ ਵੀ ਪੀਸ ਚੈੱਕ ਕਰੋ, ਬਹੁਤ ਹੀ ਪਿਆਰਾ ਪੀਸ ਆ। ਨੇੜੇ ਤੋਂ ਆ ਕੇ ਦੇਖੋ ਇੱਕ ਵਾਰ ਔਰ ਬੈਕ ਸਾਈਡ ਚੈੱਕ ਕਰੋ ਇਹਦੀ ਨੇੜੇ ਤੋਂ। ਇਹਦੇ ਵਿੱਚ ਓਨਲੀ ਕਰੀਮ ਕਲਰ ਹੈ ਤੇ ਇਹਦੀ ਲੋਅਰ ਵੀ ਦੇਖੋ। ਇਹਦਾ ਪ੍ਰਾਈਸ ਹੋਵੇਗਾ ਨੌ ਸੌ ਪੰਜਾਹ ਰੁਪਏ। ਸਾਈਜ਼ ਇਹਦੇ ਵਿੱਚ ਵੀ ਮਿਲ ਜਾਵੇਗਾ ਆਪਾਂ ਨੂੰ ਅਠਾਰਾਂ, ਵੀਹ, ਬਾਈ। ਤੇ ਉਸ ਤੋਂ ਬਾਅਦ ਇੱਕ ਨੈਕਸਟ ਆਰਟੀਕਲ ਹੋਰ ਹੋਏਗਾ, ਇਹ ਵਾਲਾ ਵੀ ਚੈੱਕ ਕਰੋ, ਨੇੜੇ ਤੋਂ ਆ, ਨੇੜੇ ਤੋਂ। ਸ਼ੈਕਟ ਦੇ ਵਿੱਚ ਡਿਜ਼ਾਈਨ ਔਰ ਅੰਦਰੋਂ ਵੀ ਕੁਆਲਿਟੀ ਪੂਰੀ ਫਾਈਨ ਹੋਏਗੀ। ਇਹਦੇ ਨਾਲ ਹੋਏਗੀ ਵਾਸ਼ਿੰਗ ਦੀ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪੈਂਟ, ਸਟ੍ਰੈਚੇਬਲ ਕੱਪੜੇ ਦੇ ਵਿੱਚ, ਤੇ ਇਹਦਾ ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ। ਸਾਈਜ਼ ਇਹਦੇ ਵਿੱਚ ਵੀ ਮਿਲ ਜਾਏਗਾ ਆਪਾਂ ਨੂੰ ਅਠਾਰਾਂ, ਵੀਹ, ਬਾਈ। ਤੇ ਇੱਕ ਇਹ ਵਾਲਾ ਕਲਰ ਹੋਵੇਗਾ ਇਹਦੇ ਵਿੱਚ, ਤੇ ਇੱਕ ਕਲਰ ਹੋਵੇਗਾ ਇਹ ਵਾਲਾ ਇਸ ਦੇ ਵਿੱਚ। ਇਹ ਸੇਮ ਇੱਕ ਕਲਰ ਹੋਰ ਹੋਏਗਾ ਇਹ 'ਚ, ਇਹ ਵਾਲਾ। ਡਿਜ਼ਾਈਨਿੰਗ ਸੇਮ ਹੈ, ਪ੍ਰਿੰਟ ਚੇਂਜ ਹੋਏਗਾ। ਇਹਦਾ ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ। ਬਾਕੀ ਸਾਰਾ ਕੁਝ ਸੇਮ ਹੈ। ਜਿਹੜਾ ਵੀ ਪੀਸ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਆਪਣਾ ਆਰਡਰ ਕਰੋ ਬੁੱਕ, ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿਸ ਤਰ੍ਹਾਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। Thank you so much.